ਸਤਿ ਸ਼੍ਰੀ ਅਕਾਲ ਪਿੰਡ ਵਾਲਿਓ, ਸਤਿ ਸ਼੍ਰੀ ਅਕਾਲ ਦੇਸੀਓ। ਅੱਜ ਤੁਹਾਨੂੰ ਦਿਖਾਵਾਂਗੇ ਕਿ ਇੱਕ ਬਜ਼ੁਰਗ ਬੰਦਾ ਲੇਬਰ ਕਰ ਰਿਹਾ ਹੈ 80 ਸਾਲ ਦਾ। ਤੇ ਪਰ ਮੈਂ ਇਹਨਾਂ ਨੂੰ ਕਰਨ ਚਾਹ ਫੜ ਕੇ ਲਿਆ, ਇੱਥੇ ਸਾਡੀ ਮਾਤਾ ਜੀ ਚਾਹ ਲੈ ਕੇ ਆ ਗਏ ਆ। ਚਲੋ ਚੰਗੀ ਗੱਲ ਏ। ਪਰ ਮੈਂ ਬਜ਼ੁਰਗ ਦੀ ਮਿਹਨਤ ਤੋਂ ਬਹੁਤ ਪ੍ਰਭਾਵਿਤ ਹਾਂ। ਇਸ ਬਜ਼ੁਰਗ ਨੇ ਕਈ ਨੌਜਵਾਨਾਂ ਨੂੰ ਮਾਤ ਪਾਈ ਹੋਈ ਆ, ਜਿਵੇਂ ਕਿ ਅੱਜ ਕੱਲ੍ਹ ਨਸ਼ਿਆਂ ਦੀ ਦਲਦਲ ਬਹੁਤ ਜ਼ਿਆਦਾ ਵੱਧਦੀ ਜਾਂਦੀ ਆ, ਪਰ ਇਹੋ ਜਿਹੇ ਬਾਬੇ ਵੇਖ ਕੇ, ਇਹੋ ਜਿਹੇ ਬਜ਼ੁਰਗ ਵੇਖ ਕੇ ਸਾਡੇ ਵਰਗੇ ਬੰਦਿਆਂ ਦਾ ਹੌਸਲਾ ਵੱਧਦਾ ਹੈ। ਠੀਕ ਹੈ, ਇਹ ਉਹ ਪੀੜ੍ਹੀ ਰਹਿ ਗਈ ਆ ਲਾਸਟ, ਕੁੜਤਾ ਪਜਾਮਾ, ਕੁੜਤਾ ਤੇ ਚਾਦਰੇ ਵਾਲੀ ਲਾਸਟ ਪੀੜ੍ਹੀ ਰਹਿ ਗਈ ਆ। ਬਾਪੂ ਜੀ, ਐ ਨੂੰ ਘੁੰਮੋ ਤੇ ਐ ਨੂੰ ਬਾਪੂ ਜੀ ਘੁੰਮੋ। ਬਾਪੂ ਜੀ ਸਾਡੇ ਸੰਗ ਰਹੇ ਨੇ ਬੜੇ।
ਯਾਰ, ਨਾ ਬਣਾਓ।
ਨਹੀਂ ਬਾਪੂ, ਮੈਨੇ ਵੀਡੀਓ ਕੋਈ ਨਹੀਂ ਇਹਦਾ। ਚਲੋ ਤੁਸੀਂ ਸਾਡੇ ਤੋਂ ਵੱਡੇ ਹੋ, ਅਸੀਂ ਤੁਹਾਨੂੰ ਵਿਖਾਉਣਾ ਚਾਹੁੰਦੇ ਆ। ਮੰਨ ਲਓ ਅੱਜ ਕੱਲ੍ਹ ਦੁਨੀਆ ਨਸ਼ੇ 'ਚ ਤੁਰੀ ਫਿਰਦੀ ਹੈ, ਕਿਉਂਕਿ ਬਾਪੂ ਤੇਰੇ ਨੂੰ ਵੇਖ ਕੇ ਸਾਡੇ ਵਰਗਿਆਂ ਨੂੰ ਨਹੀਂ ਯਾਰ ਬਾਪੂ ਲੱਗਾ ਤੇ ਅਸੀਂ ਕਿਉਂ ਨਾ ਲੱਗੀਏ। ਠੀਕ ਹੈ, ਉਹ ਤਾਂ ਉੱਥੇ ਰੱਖਿਆ ਚਾਹ। ਠੀਕ ਹੈ ਬਾਪੂ ਜੀ, ਕੀ ਨਾਮ ਆ ਤੁਹਾਡਾ?
ਮੇਰਾ ਸਾਦਾ ਸਿੰਘ।
ਬਾਪੂ ਸਾਡਾ ਨਾਮ ਹੈ ਸਰਦਾਰ ਸਾਦਾ ਸਿੰਘ, ਪਰ ਬਾਪੂ ਨੂੰ ਅਸੀਂ ਮੰਨ ਗਏ ਆ। ਬਾਪੂ ਪਿੰਡ ਸੇਰਾ ਖਿਲਚੀਆਂ ਦਾ ਹੈ। ਠੀਕ ਹੈ, ਆ ਜਾਓ ਬਾਪੂ ਜੀ, ਨਾਲੇ ਪੀਨੇ ਚਾਹ। ਬਾਜ ਭਾਜੀ, ਕਿਵੇਂ, ਠੀਕ ਠਾਕ ਹੋ?
ਸੈਟਰਡੇ ਵੇਲੇ ਤਾਂ।
ਇਹ ਬਾਜ ਭਾਜੀ ਸਾਡੇ ਤੁਸੀਂ ਵੇਖੇ ਹੀ ਹੋ, ਮਿਲੇ ਹੀ ਹੋਏ ਹੋ। ਠੀਕ ਹੈ, ਚਲੋ ਆ ਜਾਓ ਬਾਪੂ ਜੀ, ਤੁਹਾਨੂੰ ਚਾਹ ਪਿਆਉਣੇ, ਨਾਲੇ ਕਰਦੇ ਆਪਾਂ ਗੱਲਾਂ। ਠੀਕ ਹੈ ਬਾਪੂ ਵੀ, ਅੱਜ ਦੀ ਜਿਹੜੀ ਜਨਰੇਸ਼ਨ ਆ।
ਆ ਜਾ, ਆ ਜਾ।
ਆਇਆ ਬਾਪੂ, ਤੇਰਾ ਜੀ ਨਹੀਂ ਲੱਗਦਾ ਬਾਜੇ ਬਿਨਾ?
ਲੈ ਲੈ, ਤੂੰ ਵੀ ਉਪਰੇ ਜੇ।
ਚਲ ਆਇਆ ਬਾਪੂ, ਬਹੀਏ ਫਿਰ ਉੱਥੇ। ਬਾਪੂ ਦਾ ਜੀ ਨਹੀਂ ਲੱਗਦਾ, ਬਾਪੂ ਸੰਗਦਾ ਏ। ਹੈਂ ਬਾਪੂ?
ਨਹੀਂ ਸੰਗਣਾ ਕਰ।
ਮੈਂ ਸੰਗ ਹੀ ਜਾਣਾ ਬਾਪੂ। ਆਹ ਸਾਡੀ ਰਾਣੋ ਤੁਸੀਂ ਵੇਖੀ ਹੈ ਪਹਿਲੀ ਸਾਡੀ ਵੀਡੀਓ 'ਚ, ਅੱਜ ਫੇਰ ਚੋਣ ਵਾਲੀ ਹੋਈ ਪਈ ਹੈ, ਚੋਵਾਂਗੇ ਜ਼ਰੂਰ। ਠੀਕ ਹੈ।
ਕੁਰਸੀ ਛੱਡ ਦਿਆਂ?
ਨਹੀਂ, ਬਹਿ ਜਾ, ਬਹਿ ਜਾ ਬਾਪੂ। ਇਹ ਸਾਡੇ ਕੋਲ ਕੁਰਸੀ ਤਾਂ ਮਿਲੀ ਨਹੀਂ, ਪੱਠਿਆਂ ਦੀ ਪੰਡ ਪਈ ਆ, ਅਸੀਂ ਕਰ ਲਈ ਉਰੇ। ਤੇ ਬਾਪੂ ਨਾਲ ਕਰਾਂਗੇ ਚਾਰ ਕੁ ਗੱਲਾਂ ਅਸੀਂ। ਤੇ ਬਾਪੂ ਜੀ, ਅੱਜ ਦੇ ਮਾਹੌਲ ਬਾਰੇ ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਦਾ ਸਮਾਂ ਚੱਲਦਾ ਹੈ? ਤੁਹਾਡਾ ਸਮਾਂ ਪੁਰਾਣਾ ਸੀ।
ਸਾਡਾ ਪੁਰਾਣੇ ਸੀ।
ਉਹਦੇ ਬਾਰੇ, ਪੁਰਾਣੇ ਸਮੇਂ ਬਾਰੇ ਤੇ ਨਵੇਂ ਸਮੇਂ ਬਾਰੇ ਕੀ ਕਹਿਣਾ ਚਾਹੋਗੇ?
ਚਾਹੁਣਾ ਕੀ?
ਕੁਛ ਵੀ ਦੱਸੋ ਬਾਪੂ, ਪੁਰਾਣਾ ਸਮਾਂ ਚੰਗਾ ਸੀ ਤੇ ਅੱਜ ਦਾ ਸਮਾਂ ਚੰਗਾ ਹੈ?
ਪੁਰਾਣਾ ਚੰਗਾ ਹੈ।
ਪੁਰਾਣਾ ਚੰਗਾ ਸੀ, ਏਕਤਾ ਪਿਆਰ ਜ਼ਿਆਦਾ ਸੀ।
ਪਿਆਰ ਜ਼ਿਆਦਾ ਹੈ, ਨਾਲੇ ਇਹੋ ਜਿਹਾ ਕੰਮ ਨਹੀਂ ਹੈਗਾ, ਲੋਕ ਕੰਮ ਕਰਦੇ ਸੀ।
ਹਾਂ।
ਠੀਕ ਹੈ, ਰੋਟੀ ਪਾਣੀ ਸੋਹਣਾ ਖਾਂਦੇ ਸੀ, ਕਮਾਈ ਕਰਦੇ ਸੀ। ਹਾਂ। ਹੁਣ ਤਾਂ ਤੈਨੂੰ ਪਤਾ ਹੀ ਹੈ ਲੋਕਾਂ ਦਾ।
ਕੀ ਕੰਮ ਕਰਦੇ ਨੇ ਵੇਖ ਲੈ।
ਬਾਪੂ ਦੀ ਬਹੁਤ ਵਧੀਆ ਗੱਲ ਲੱਗੀ ਹੈ ਕਿ ਲੋਕਾਂ ਨੂੰ ਅੱਜ ਪਹਿਲਾਂ ਟਾਈਮ ਵਧੀਆ ਸੀ, ਲੋਕੀ ਇੱਕ ਦੂਜੇ ਬਾਰੇ ਸੋਚਦੇ ਸੀ, ਪਿਆਰ ਸੀ ਲੋਕਾਂ ਦਾ ਆਪਸ ਦੇ ਵਿੱਚ।
ਹਾਂ।
ਪਰ ਲੋਕੀ ਅੱਜ ਦੇ
ਇੱਕ ਦੂਜੇ ਉਹ ਤਾਂ ਭਾਊ ਇੱਕ ਮੰਨਦੇ ਇੱਕ ਦੂਜੇ ਪੁਰਾਣੇ ਬੁੱਢੇ।
ਹਾਂ,
ਜਿੱਧਰ ਇੱਕ ਨੇ ਆ ਦੇਣਾ, ਉਹ ਤਾਂ ਸਾਰਿਆਂ ਟੁਰ ਪੈਣਾ। ਹੁਣ ਤੂੰ ਪੁੱਛ ਕੇ ਟੁਰ ਕੇ ਵੇਖ ਲਾ, ਕੋਈ ਕਿਸੇ ਨਾਲ ਖਿੱਚੇਗਾ, ਕੋਈ ਖਿੱਚੇਗਾ, ਕਿਸੇ ਦਾ ਖਿੱਚੇਗਾ।
ਸਹੀ ਗੱਲ ਆ ਬਾਪੂ ਜੀ।
ਠੀਕ ਹੈ ਨੀ?
ਬਾਪੂ ਦੀ ਗੱਲ ਸਹੀ ਹੈ ਕਿ ਪੁਰਾਣੇ ਬੰਦੇ ਇੱਕ ਦੂਜੇ ਨਾਲ ਜੁੜਦੇ ਵੀ ਸੀ, ਪਰ ਅੱਜ ਦੇ ਜਿਹੜੀ ਜਨਰੇਸ਼ਨ ਆ, ਪੁੱਤਰ ਫੋਨ ਹੀ ਕੀ ਉਹਦੀ ਜਨਰੇਸ਼ਨ ਆ, ਇੱਕ ਦੂਜੇ ਨੂੰ ਖਿੱਚਦੀ ਆ, ਆਸੇ ਪਾਸੇ ਖਿੱਚਦੀ ਆ ਕਿ ਪਿਆਰ ਖਤਮ ਹੋ ਗਿਆ ਦੁਨੀਆ 'ਚ ਅੱਜ।
ਹਾਂ। ਹਾਂ।
ਅੱਜ ਸਿਰਫ ਰੁਪਈਏ ਦੀ ਹੋੜ ਰਹਿ ਗਈ ਆ, ਤਾਂ ਇੱਕ ਗੱਲ ਕਹਿਣੀ ਨਹੀਂ ਚਾਹੁੰਦਾ, ਜਾਂ ਕਾਮ ਵਾਸਨਾ ਦੀ ਹੋੜ ਰਹਿ ਗਈ ਆ। ਦੁਨੀਆ ਬਸ ਇਹਨਾਂ ਕੰਮਾਂ 'ਚ ਭੱਜੀ ਫਿਰਦੀ ਆ, ਲੋਭ ਮਾਇਆ ਦੇ ਵਿੱਚ ਭੱਜੀ ਫਿਰਦੀ ਆ। ਬਾਕੀ ਇਹ ਬਾਜ ਭਾਜੀ ਸਾਡੇ ਆ, ਇਹਨਾਂ ਨਾਲ ਸਾਡਾ ਪਿਆਰ ਤੁਹਾਨੂੰ ਦੱਸਿਆ ਹੈ। ਅੱਜ ਬਾਪੂ ਇਹਨਾਂ ਨਾਲ ਆਏ ਸੀ।
ਕੀ ਗੱਲ ਐ ਸੱਜਣਾ, ਬੜਾ ਗੁੱਸੇ 'ਚ ਖੜਾ ਐ? ਆਪਣਾ ਨਾਂ ਤੇ ਦੱਸ ਮਿੱਟੀ ਦਿਆ ਪਾਵਿਆ। ਓਏ ਜੇ ਨਾ ਦੱਸ ਦਿੱਤਾ ਤਾਂ ਤੈਨੂੰ ਤਾਪ ਚੜ੍ਹ ਜਾਣਾ ਏ ਸੱਜਣਾ। ਓਏ ਮੈਦਾਨ ਗੱਲਾਂ ਨਾਲ ਨਹੀਂ, ਗਾਟੇ ਲਾਹ ਕੇ ਜਿੱਤੀਦੇ ਨੇ। ਓਏ।
ਹਾਂਜੀ, ਦੇਸੀ ਉੱਤੇ ਪਿੰਡ ਵਾਲਿਓ, ਜਿੱਦਾਂ ਬਾਪੂ ਗੱਲਾਂ ਕਰਦਾ ਸੀ ਆਪਣੇ ਦੇਸੀ ਦੀਆਂ ਗੱਲਾਂ ਕਿ ਪਿੰਡ ਵਾਲ ਜਿੱਦਾਂ ਕੀ ਕਹਿੰਦੇ ਸੀ, ਪੁਰਾਣੇ ਬੰਦਿਆਂ ਬਾਰੇ ਗੱਲਾਂ ਕਰਦੇ ਸੀ ਕਿ ਪੁਰਾਣੇ ਬੰਦਿਆਂ 'ਚ ਮੋਹ ਪਿਆਰ ਬਹੁਤ ਸੀ, ਕਿਉਂ ਇੱਕ ਦੂਜੇ ਵਾਸਤੇ ਦੇਖ ਕੇ ਸੜਦੇ ਨਹੀਂ ਸੀ, ਉਹ ਇੱਕ ਦੂਜੇ ਦੇ ਨਾਲ ਚੱਲਦੇ ਸੀ ਤੇ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਦੇ ਸੀ। ਚਾਹ ਪੀ ਕੇ ਹੋਣਗੇ ਅਸੀਂ ਵਿਹਲੇ, ਤੇ ਬਾਪੂ ਸੰਗਦਾ ਸੀ, ਅਸੀਂ ਵੀਡੀਓ ਕਰਤੀ ਬੰਦ। ਹੁਣ ਬਾਪੂ ਨੂੰ ਦੁਬਾਰਾ ਮਿਲਾਇਆ। ਲਾਡੋ ਐਨੂੰ ਮੂੰਹ ਕਰੀਂ ਬਾਪੂ, ਐਨੂੰ ਮੂੰਹ ਕਰ ਆ।
ਕਰ ਮੂੰਹ ਪਰਾਂ
ਬਾਪੂ, ਬਾਪੂ ਕੀ ਕਹੇਗਾ ਕਿ ਆ ਚਲੋ ਮੰਨ ਲਿਆ, ਤੇਰੀਆਂ ਸਾਰੀਆਂ ਗੱਲਾਂ ਮੰਨ ਲਈਆਂ, ਠੀਕ ਹੈ, ਪੁਰਾਣੇ ਸਮੇਂ ਦੇ ਚਲੋ ਸਮਾਂ ਚੰਗਾ ਵੀ ਸੀ, ਠੀਕ ਹੈ, ਹਰ ਚੰਗੀਆਂ ਵੀ ਹੁੰਦੀਆਂ, ਮਾੜੀਆਂ ਵੀ ਹੁੰਦੀਆਂ ਹਨ ਚੀਜ਼ਾਂ ਹਰ ਸਮੇਂ 'ਤੇ। ਪਰ ਪਹਿਲਾਂ ਲੋਕੀ ਖੇਤੀ ਤੇ ਅੱਜ ਦੀ ਖੇਤੀ ਦਾ ਕੀ ਮਾਹੌਲ ਚਾਲ ਹੈ? ਜਿਵੇਂ ਮੰਨ ਲਾ ਪੁਰਾਣੇ ਬਲਦਾਂ ਨਾਲ ਵਾਹੁੰਦੇ ਸੀ, ਫਲੇ ਗਾਹੁੰਦੇ ਸੀ, ਹਾਲੀ ਵਾਹੁੰਦੇ ਸੀ।
ਹਾਂ। ਹਾਂਜੀ, ਆਉਂਦੇ ਸੀ। ਹਾਂ।
ਬਾਪੂ ਤੜਕੇ ਕਿੰਨੇ ਵਜੇ ਉੱਠਦੇ ਹੁੰਦੇ ਸੀ?
4 ਵਜੇ।
4 ਵਜੇ। 4 ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
1-2 ਵਜੇ ਤੱਕ।
2 ਵਜੇ ਤੱਕ। ਹਾਲੀ ਵਾਹ ਕੇ ਫੇਰ ਜੇ ਕਣਕ ਜਦੋਂ ਮੰਨ ਲਾ ਕਣਕ ਪੱਕ ਗਈ, ਉਸ ਤੋਂ ਬਾਅਦ ਵੱਢਦੇ ਸੀ, ਮਹੀਨਾ ਮਹੀਨਾ ਲੱਗ ਜਾਂਦਾ ਸੀ।
ਹੋਰ। ਵਾਢੀ ਦੀ ਸੀ, ਲੱਗ ਜਾਂਦਾ।
ਫਿਰ ਜਦੋਂ ਉਹਨੂੰ ਗਾਹੁੰਦੇ ਸੀ, ਗਾਹੁੰਦੇ ਕਿਵੇਂ ਹੁੰਦੇ ਸੀ ਬਾਪੂ? ਬਲਦਾਂ ਨਾਲ ਕਿਵੇਂ ਕਰਦੇ ਸੀ?
ਬਲਦਾਂ ਨਾਲ।
ਬਲਦਾਂ ਪਿੱਛੇ ਕੀ ਪਾਉਂਦੇ ਸੀ?
ਵਾਂਸ ਲੰਮੇ ਲੈ ਕੇ ਨਾ, ਉਹਦੇ ਵਿੱਚ ਡੰਡੇ ਬੰਨ੍ਹ ਲੈਣੇ।
ਹਾਂ। ਅੱਛਾ।
ਉੱਤੇ ਛਾਪੇ ਬੰਨ੍ਹ ਲੈਣੇ, ਬੇਰੀ ਵੱਢ ਕੇ।
ਅੱਛਾ।
ਕੋਈ ਇਹ ਜਾਂਦਾ ਬੇਰੀ ਹੋਈ, ਵੱਢ ਕੇ ਉੱਤੇ ਤੇ ਉੱਤੇ ਤਾਰਾਂ ਬੰਨ੍ਹ ਦਿੰਦੇ ਸੀ।
ਅੱਛਾ। ਅੱਛਾ।
ਉਹ ਫਲੇ ਬਣ ਜਾਂਦੇ ਸੀ।
ਅੱਛਾ, ਫਾਲੇ ਬੰਨ੍ਹਦੇ ਨੇ।
ਹਾਂ, ਤੇ ਜਿਹੜਾ ਥੱਲੇ ਹੁੰਦੇ ਸੀ ਨਾੜ।
ਨਾੜ, ਹਾਂ।
ਨਾੜ ਥੱਲਿਓਂ ਫੇਹੀ ਆਉਂਦੇ ਸੀ ਡੰਗਰ।
ਜਿਵੇਂ ਬਾਪੂ ਹੁਣ ਆਪਣਾ ਤੂੜੀ ਬਣਦੀ ਏ, ਹਾਂ। ਜਿਵੇਂ ਉਦੋਂ ਫਿਰ ਮੋਟੇ ਤਲੇ ਤੂੜੀ ਮੋਟੀ ਰਹਿ ਜਾਂਦੀ ਹੋਣੀ ਏ।
ਨਾ।
ਨਹੀਂ, ਜਿਵੇਂ ਮੰਨ ਲਾ ਹੁਣ ਆਪਣੀ ਬਰੀਕ ਤੂੜੀ ਏ।
ਉਹ ਬਰੀਕ ਕਰਕੇ ਛੱਡਦੇ ਸੀ ਨਾ ਫਲੇ।
ਅੱਛਾ, ਉਹ ਤਾਂ ਵਾਹੀ, ਉਹ ਤਾਂ ਘੁਮਾਈ ਜਾਂਦੇ
ਘੁਮਾਈ ਜਾਣੇ। ਜਦੋਂ ਅੱਛਾ। ਮਹੀਨ ਤੂੜੀ ਹੋ ਜਾਣੀ।
ਹਾਂ।
ਉਦੋਂ ਫਿਰ ਗਾਹ ਇਕੱਠਾ ਕਰ ਲੈਣਾ।
ਅੱਛਾ।
ਇਕੱਠਾ ਕਰਕੇ ਤੇ ਘਰ ਹੀ ਹੁੰਦੇ ਸੀ ਵਿਛਾਉਣ ਵਾਲੇ।
ਅੱਛਾ।
ਫਿਰ ਉਹਨਾਂ ਲਿਆ ਕੇ ਤੇ ਉਹਨਾਂ ਵਿਛਾਈ ਜਾਣਾ।
ਅੱਛਾ।
ਦਾਣੇ ਵੱਖਰੇ ਕੀਤੀ ਜਾਣੇ ਤੇ ਤੂੜੀ ਵੱਖਰੀ ਹੋਣੀ।
ਪਰ ਇੱਕ ਚੀਜ਼ ਆ ਬਾਪੂ, ਹੁਣ ਉਸ ਸਮੇਂ ਦੀ ਖੇਤੀ ਤੇ ਇਸ ਸਮੇਂ ਦੀ ਖੇਤੀ 'ਚ ਬੜਾ ਫਰਕ ਹੈ ਕਿ ਨਹੀਂ?
ਬੜਾ ਫਰਕ ਹੈ।
ਬੜੀ ਮਿਹਨਤ ਕਰਦੇ ਸੀ ਨਾ।
ਹਾਂ, ਬਹੁਤ ਮਿਹਨਤ ਕਰਦੇ।
ਪਰ ਉਸ ਬੰਦਿਆਂ ਨੇ ਗਰੀਬੀ ਵੀ ਕੱਟੀ ਹੈ ਤੇ ਬਣਾਇਆ ਵੀ ਬਹੁਤ ਕੁਛ ਆ। ਹਾਂ। ਪਰ ਅੱਜ ਦੀ ਜਿਹੜਾ ਬਾਪੂ, ਜਿਹੜੀ ਅੱਜ ਦੀ ਜਨਰੇਸ਼ਨ ਆ, ਅੱਜ ਦੀ ਜਨਰੇਸ਼ਨ ਨਾ ਤਾਂ ਕੰਮ ਕਰਕੇ ਰਾਜੀ ਤੇ ਨਾ ਕੁਛ ਬਣਾ ਕੇ ਰਾਜੀ। ਉਹ ਕਹਿੰਦੇ ਸਾਡਾ ਟੰਮੀ ਸਾਡਾ ਪੇਟ ਬਸ, ਹੈ ਨਾ? ਜਿਵੇਂ ਬਾਪੂ ਦਾ ਟੰਮੀ ਹੈ ਨਾ। ਬਾਪੂ, ਹੋਰ ਫਿਰ ਨਵੀਂ ਤਾਜ਼ੀ? ਫਿਰ ਬਾਪੂ ਕਿਵੇਂ, ਫਿਰ ਪੈਗ ਪੁਗ ਲਾ ਲੈਂਦੇ ਕਿ ਨਹੀਂ? ਹੈਂ?
ਲਾ ਲਈਦਾ।
ਅੱਜ ਬਾਪੂ ਫਿਰ ਪਾਰਟੀ ਕਰਾਂਗੇ ਆਪਾਂ ਦੋਵੇਂ, ਠੀਕ ਹੈ?
ਚੰਗਾ।
ਅੱਜ ਸਾਡਾ ਬਾਪੂ ਸਾਧਾ ਸਿੰਘ ਨਸੀਰਾ ਖਿਲਚੀਆਂ ਤੋਂ ਤੇ ਪਿੰਡ ਨਸੀਰਾ ਖਿਲਚੀਆਂ। ਅੱਛਾ, ਸੈਦਰ ਵੇਲਾ ਪਿੰਡ ਆ ਬਾਪੂ ਦਾ।
ਆਪਣੇ ਭਾਊ ਨੇ ਵੇਖਿਆ ਈ।
ਖਾਈ ਦੇ ਲਾਗੇ ਅਗਲੇ ਪਾਸੇ ਜਾ ਕੇ।
ਤੁਹਾਡੇ ਬੁੱਢੇ
ਤੇ ਮਾਫੀ ਦਿਆ ਜੇ, ਇਹ ਬਾਪੂ ਸਾਡਾ ਸਿੱਧਾ ਆ, ਸਾਡੀ ਲਾਡੋ ਆ, ਠੀਕ ਹੈ, ਇਹ ਪਿਆਰ ਨਾਲ ਸਾਡਾ ਬਾਪੂ, ਇਹ ਚੱਲ ਪਿਆਰ ਹੈ ਸਾਡਾ, ਠੀਕ ਹੈ। ਬਾਕੀ ਧੰਨਵਾਦ, ਸਪੋਰਟ ਕਰਿਆ ਜੇ, ਕਿਉਂਕਿ ਪੁਰਾਣੇ ਬੰਦੇ ਮਿਲੇ ਆ, ਕਿ ਪੁਰਾਣੇ ਬੰਦਿਆਂ ਨਾਲ ਗੱਲ ਕਰਨੀ ਜ਼ਰੂਰੀ ਹੈ, ਪੁਰਾਣੇ ਬੰਦਿਆਂ ਦੀ ਮਿਹਨਤ ਨੂੰ ਜਾਣਨਾ ਜ਼ਰੂਰੀ ਹੈ, ਕਿਉਂਕਿ ਅੱਜ ਦੇ ਲੋਕ ਓਨੀ ਮਿਹਨਤ ਨਹੀਂ ਕਰਦੇ ਜਿੰਨੀਆਂ ਗੱਲਾਂ ਕਰਦੇ ਆ ਕਿ ਕਹਿੰਦੇ ਅਸੀਂ ਆਹ ਕੁਛ ਕਰ ਲਿਆ। ਨਹੀਂ, ਜਿਹੜੇ ਪੁਰਾਣੇ ਬੰਦਿਆਂ ਨੇ ਖੁਰਾਕਾਂ ਖਾਧੀਆਂ, ਪੁਰਾਣੇ ਕੰਮ ਕੀਤੇ, ਬਸ ਉਹੀ ਜਾਣਦੇ ਆ। ਧੰਨਵਾਦ, ਧੰਨਵਾਦ ਦੇਸੀਓ ਤੇ ਧੰਨਵਾਦ ਪਿੰਡ ਵੱਲੋਂ।
ਪੁਰਾਣੀਆਂ ਖੁਰਾਕਾਂ ਦੇ ਬੰਦੇ ਲੱਗੇ ਹੋਣੇ ਆ ਜੀ।
ਇਹ ਤਾਂ ਹੈ ਬਾਪੂ।
ਜੇ ਨਵੀਂ ਖੁਰਾਕ ਜਿਹੜੀ ਹੁੰਦੀ ਆ ਨਾ ਹੁਣ, ਹਾਂ, ਜੇ ਉਹ ਖਾਧੀ ਹੁੰਦੀ, ਫੇਰ ਨਹੀਂ ਸਾਂ ਇਹ ਤੱਕਦੇ।
ਬਾਪੂ ਤਾਂ ਘਿਓ ਘੂ ਚੰਗਾ ਖਾਂਦੇ ਸੀ।
ਬੜਾ ਘਿਓ ਖਾਂਦੇ ਸੀ।
ਹਨਾ, ਅੱਜ ਪਤਾ ਕੀ ਕਹਿੰਦੇ ਆ, ਭਾਈ ਯਾਰ ਘਿਓ ਖਾ ਕੇ ਮੈਂ ਮੋਟਾ ਹੋ ਗਿਆ, ਇਹ ਹੋ ਗਿਆ। ਅੱਜ ਕੱਲ੍ਹ ਇਹ ਚੱਲਦੀਆਂ ਨੇ।
ਉਹ ਤਾਂ ਘਿਓ ਹੁੰਦੇ ਸਸਤੇ। ਸਾਡੀ ਮਾਤਾ ਨੇ ਨਾ ਪੀਪੇ ਨਹੀਂ ਹੁੰਦੇ ਏਡੇ ਏਡੇ ਜਿਹੜੇ ਘਿਓ ਵਾਲੇ। ਹਾਂ। ਉਹਨਾਂ ਘਿਓ ਭਰ ਲੈਣਾ, ਅੱਧਾ ਕਰ ਲੈਣਾ ਮੁੱਲ ਲੈ ਕੇ।
ਅੱਛਾ।
ਤੇ ਇਹ ਰੁੱਗਾਂ ਦਾ ਘਿਓ ਖਾਂਦੇ ਰਹੇ ਆ।
ਅੱਛਾ।
ਸਾਡੀ ਮਾਤਾ ਨੇ ਕੌਲਾ ਪੱਟ ਕੇ ਰੱਖ ਦੇਣਾ, ਲੈ ਪੁੱਤਰ ਖਾਧੀ ਜਾ।
ਬਾਪੂ, 80 ਤੇਰੀ ਹੈਗੀ, 80 ਕੁ ਤੂੰ ਹੋਰ ਜੀ ਜਾਣਾ। ਤੇ ਸਾਡੇ ਕੀ ਦੋ ਕੁ ਸਾਲ ਰਹਿ ਗਈ ਆ, ਜਿੰਨਾ ਕੁ ਤੂੰ ਘਿਓ ਖਾਧਾ।
ਨਹੀਂ, ਨਹੀਂ, ਨਹੀਂ।
ਹੈਂ?
ਬਥੇਰਾ ਤੁਹਾਡੇ ਟਾਈਮ ਆਇਆ ਤੇ ਤੁਸੀਂ ਕੁਛ ਵੀ ਨਹੀਂ ਵੇਖਿਆ ਤੇ
ਚੱਲ ਬਾਪੂ, ਚਲੋ ਪਿਆਰ ਆ ਬਾਪੂ ਤੁਹਾਡਾ।
ਅਸੀਂ ਤਾਂ ਚਲੋ ਹੁਣ ਵੇਖੀ ਬੈਠੇ ਆਂ। ਹਾਂ। ਤੇ ਤੁਸਾਂ ਬੜਾ ਕੁਛ ਵੇਖਣਾ ਜੇ।
ਇਹ ਤਾਂ ਹੈ ਬਾਪੂ।
ਅਸੀਂ ਤਾਂ ਚਲੋ ਵੇਖੀ ਬੈਠੇ ਆਂ, ਹੰਢਾਈ ਬੈਠੇ ਆਂ।
ਚਲੋ ਠੀਕ ਹੈ ਬਾਪੂ, ਧੰਨਵਾਦ ਤੁਹਾਡਾ, ਧੰਨਵਾਦ ਤੁਹਾਡੇ ਪਿਆਰ ਲਈ, ਸ਼ੁਕਰੀਆ ਪਿੰਡ ਵਾਲਿਓ ਤੇ ਦੇਸੀਓ, ਦੇਸੀ ਜਿਹੇ ਸਾਡੇ ਕੰਮ ਆ, ਦੇਸੀ ਜਿਹੇ ਅਸੀਂ ਬੰਦੇ ਆ ਤੇ ਦੇਸੀ ਜਿਹੇ ਸਾਡੀਆਂ ਗੱਲਾਂ, ਦੇਸੀ ਬੰਦੇ ਅਸੀਂ ਤੁਹਾਨੂੰ ਮਿਲਾ ਤੇ ਆ। ਧੰਨਵਾਦ, ਸ਼ੁਕਰੀਆ।